ਕੀ ਤੁਹਾਨੂੰ ਇਹਨਾਂ ਸੱਪਾਂ ਤੋਂ ਡਰ ਨਹੀਂ ਲੱਗਦਾ?
ਇਹ ਖਾਨਦਾਨੀ ਸਾਡੀ ਬਖਸ਼ ਹੈ। ਭੋਲੇਨਾਥ ਦੀ ਮੇਰੇ ਪੜਦਾਦਿਆਂ ਨੂੰ ਆਸ਼ੀਰਵਾਦ ਸੀਗੀ ਤੇ ਉਹਨਾਂ ਦੀ ਆਸ਼ੀਰਵਾਦ ਸਾਡੇ ਜੇਠੇ ਪੁੱਤ ਤੇ ਜਾਂਦੀ ਆਈ ਹੈ ਵੀ ਜਿਹੜਾ ਖਾਨਦਾਨ ਦਾ ਜੇਠਾ ਪੁੱਤ ਹੋਏਗਾ ਜਾਂ ਸਾਡਾ ਛੋਟਾ ਹੋਏਗਾ, ਉਹ 'ਤੇ ਹੀ ਬਖਸ਼ ਉੱਠੇਗੀ। ਜੇ ਹੁਣ ਮੈਂ ਫੜਦਾ ਵਾਂ, ਮੈਂ ਕਹਾਂ ਮੇਰੇ ਤੋਂ ਛੋਟੇ ਵਾਲਾ ਭਰੇਗਾ, ਉਹ ਇੱਕ ਉਸ ਤੋਂ ਛੋਟਾ, ਅਗਰ ਉਹ ਉਹਨੂੰ ਹੀ ਹੱਥ ਪਾਏਗਾ ਤੇ ਉਹਨੂੰ ਡੰਗ ਵੱਜ ਗਿਆ, ਅਸੀਂ ਨਹੀਂ ਬਚਾ ਸਕਦੇ। ਹੁਣ ਮੈਨੂੰ ਅੱਜ 51 ਸਾਲ ਹੋ ਗਏ ਇਹਨਾਂ ਦੀ ਸੇਵਾ ਕਰਦੇ ਹੋਏ ਤੇ 51 ਸਾਲ ਵਿੱਚ ਲੱਖਾਂ ਸੱਪ ਫੜ ਚੁੱਕਾ। ਮੈਂ ਕਿਸੇ ਕੋਲੋਂ ਨਾ ਪੈਸਾ ਲੈਣਾ ਤੇ ਨਾ ਮੈਨੂੰ ਲੈਣ ਦੀ ਲੋੜ ਹੈ। ਲੱਖਾਂ ਦੇ ਮੈਂ ਝਾੜੇ ਕਰਦਾ। ਜੇ ਕਿਸੇ ਨੂੰ ਸੱਪ ਦੀ ਮਿੱਟੀ ਲੱਗ ਜੇ ਜਾਂ ਕੁਛ ਹੋ ਜੇ, ਜੇ ਮੇਰੇ ਕੋਲ ਟਾਈਮ ਨਾਲ ਕੋਈ ਬੰਦਾ ਆਉਂਦਾ, ਕੋਸ਼ਿਸ਼ ਆਪਣੇ ਵੱਲੋਂ ਪੂਰੀ ਰੱਖੀ ਹੁੰਦੀ ਹੈ ਵੀ ਹਰ ਹਾਲਤ 'ਚ ਉਹਦੀ ਜਾਨ ਵੀ ਬਚੇ।
ਕੋਈ ਅਗਰ ਕਹਿੰਦਾ ਹੈਗਾ ਕਿ ਸਾਡੇ ਘਰ ਦੇ ਸੱਪ ਵੜ ਗਿਆ ਜਾਂ ਕੋਈ ਤੁਹਾਨੂੰ ਦੱਸਦਾ ਹੈਗਾ ਇੱਥੇ ਇੱਥੇ ਕਿਤੇ ਸੱਪ ਹੁੰਦਾ ਦਿਖਿਆ ਹੈਗਾ ਆ, ਉਹ ਤੁਹਾਨੂੰ ਫੋਨ ਕਰਦੇ ਨੇ ਤਾਂ ਤੁਸੀਂ ਉੱਥੇ ਜਾਂਦੇ ਜਾਂ ਤੁਹਾਨੂੰ ਕੁਦਰਤੀ ਪਤਾ ਲੱਗ ਜਾਂਦਾ ਹੈ?
ਕੁਦਰਤੀ ਤਾਂ ਮੈਨੂੰ ਪਤਾ, ਮਹਿਕ ਤਾਂ ਆ ਜਾਂਦੀ ਹੈ, ਖੁਸ਼ਬੂ ਆ ਜਾਂਦੀ ਹੈ।
ਕਿੰਨੇ ਪ੍ਰਕਾਰ ਦੀਆਂ ਕਿਸਮਾਂ ਦੇ ਸੱਪ?
ਸੱਪਾਂ ਦੀਆਂ ਹੀ ਕਿਸਮਾਂ ਹੈਗੀਆਂ 40, ਜਿਨ੍ਹਾਂ ਚੋਂ ਸਾਰਿਆਂ ਨਾਲੋਂ ਜ਼ਿਆਦਾ ਜ਼ਹਿਰੀਲਾ ਕੋਬਰਾ, ਉਸ ਤੋਂ ਜ਼ਹਿਰੀਲਾ ਜਲੇਬੀ।
ਇਹੋ ਜਿਹੀਆਂ ਖੁੱਡਾਂ ਤਾਂ ਇੱਕ ਚੂਹੇ ਵੀ ਕੱਢਦੇ ਨੇ, ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਇਹ ਸੱਪ ਦੀ ਖੁੱਡ ਹੈ ਜਾਂ ਚੂਹੇ ਦੀ ਖੁੱਡ ਹੈ?
ਕਿਉਂਕਿ ਜਿਹੜੀ ਚੂਹਾ ਖੁੱਡ ਕੱਢੇਗਾ, ਸੱਪ ਹਮੇਸ਼ਾ ਹੀ ਉਹਦੀ ਖੁੱਡ 'ਚ ਪਏਗਾ। ਤੇ ਇਹਦੇ ਵਿੱਚ ਉਹ ਨਾਗ ਨਾਗਿਨ ਹੈ ਵੀ ਜਿਹੜੇ ਦੁਨੀਆ ਦੇ ਵਿੱਚ ਭੋਲੇਨਾਥ ਦੇ ਗਲ 'ਚ ਗਲ ਦਾ ਤਾਜ ਬਣੇ ਹੋਏ ਕਾਲੇ ਨਾਗਰਾਜ। ਇਹਨਾਂ ਤੋਂ ਇਲਾਵਾ ਇਹੀ ਜੋੜਾ ਮੇਰੇ ਕੋਲ, ਰਾਤ ਨੂੰ ਮੈਂ ਸੁੱਤਾ ਹੋਵਾਂ, ਜੇ ਬਾਈ ਚਾਂਸ ਬਾਹਰ ਆ ਜਾਣ ਤੇ ਮੇਰੇ ਕੋਲ ਜੋੜਾ ਆ ਕੇ ਮੇਰੇ ਨਾਲ ਪੈ ਜਾਂਦਾ।
ਸੱਪ ਜਦੋਂ ਕਿਸੇ ਇਨਸਾਨ ਦੇ ਸਾਹਮਣੇ ਆ ਜਾਂਦਾ ਤਾਂ ਸੱਪ ਨਹੀਂ ਨਿਕਲਦਾ, ਹੱਪ ਮੂੰਹ ਚੋਂ ਨਿਕਲਦਾ ਹੈ। ਇਹ ਸੱਪ ਬਹੁਤ ਹੀ ਜ਼ਿਆਦਾ ਖਤਰਨਾਕ ਵੀ ਹੁੰਦੇ ਹਨ। ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਿਹਾ ਜਿਸ ਨੇ ਖਤਰਨਾਕ ਤੋਂ ਖਤਰਨਾਕ ਸੱਪਾਂ ਨੂੰ ਆਪਣੇ ਹੱਥ ਰਾਹੀਂ ਫੜ ਕੇ ਉਹਨਾਂ ਨੂੰ ਕਾਬੂ ਕੀਤਾ ਹੈ ਅਤੇ ਉਹਨਾਂ ਨੂੰ ਇੱਜ਼ਤ ਰਾਹੀਂ ਉਹਨਾਂ ਨੂੰ ਜੰਗਲਾਂ ਦੇ ਵਿੱਚ ਜਾਂ ਪਾਣੀ ਦੇ ਵਿੱਚ ਛੱਡ ਕੇ ਆਉਂਦੇ ਰਹੇ ਨੇ। ਮਿਲਵਾਉਣ ਜਾ ਰਹੇ ਹਾਂ ਤੁਹਾਨੂੰ ਭਾਰਤ ਜੀ ਨਾਲ। ਸਤਿ ਸ਼੍ਰੀ ਅਕਾਲ ਭਾਰਤ ਜੀ। ਭਾਰਤ ਜੀ, ਜਿਸ ਤਰ੍ਹਾਂ ਕਿ ਤੁਹਾਡੇ ਬਾਰੇ ਸੁਣਿਆ ਗਿਆ ਕਿ ਤੁਸੀਂ ਬਹੁਤ ਸਾਰੇ ਖਤਰਨਾਕ ਸੱਪਾਂ ਨੂੰ ਪਲ ਝਪਕਦੇ ਹੀ ਹੱਥ ਨਾਲ ਤੁਸੀਂ ਫੜ ਲੈਂਦੇ ਹੋ, ਕੀ ਤੁਹਾਨੂੰ ਇਹਨਾਂ ਸੱਪਾਂ ਤੋਂ ਡਰ ਨਹੀਂ ਲੱਗਦਾ?
ਸਰ, ਸੱਪਾਂ ਤੋਂ ਡਰਦਾ ਤਾਂ ਮਤਲਬ ਹੋਵੇ ਜੇ ਆਪਾਂ ਨੂੰ ਇਸ ਚੀਜ਼ਾਂ ਨਾਲ ਨਹੀਂ, ਇਹ ਖਾਨਦਾਨੀ ਸਾਡੀ ਬਖਸ਼ ਹੈ। ਉਸ ਬਖਸ਼ ਦਾ ਨਤੀਜਾ ਇਹ ਹੈ ਵੀ ਜਿੱਥੇ ਮਰਜ਼ੀ ਸੱਪ ਹੋਵੇ ਜਾਈਦਾ, ਮਾਨ ਕਰੀਦਾ, ਪਾਠ ਕਰਕੇ ਆਪਾਂ ਐਂ ਫੜ ਲਈਦਾ, ਕਿਉਂਕਿ ਪਾਰ ਕਰਨ ਤੋਂ ਬਾਅਦ ਸੱਪ ਸਿਰਫ ਉਹਨੂੰ ਇਹੀ ਲੱਗਦਾ ਵੀ ਮੈਨੂੰ ਇਹ ਮਾਰਨ ਨਹੀਂ, ਮੇਰੀ ਜਾਨ ਬਚਾਉਣ ਲਈ ਹੀ ਮੈਨੂੰ ਲੈ ਕੇ ਜਾਏਗਾ।
ਇੱਕ ਗੱਲ ਸਾਨੂੰ ਤੁਸੀਂ ਇਹ ਦੱਸੋ ਕਿ ਇਹ ਜਿਹੜਾ ਸੱਪ ਫੜਨ ਦਾ ਜਿਹੜਾ ਪੇਸ਼ਾ ਹੈਗਾ, ਇਹ ਤੁਹਾਡਾ ਖਾਨਦਾਨੀ ਪੇਸ਼ਾ ਹੈਗਾ?
ਇਹ ਸਾਨੂੰ ਹੈਗੀ ਬਖਸ਼ ਭੋਲੇਨਾਥ ਦੀ, ਮੇਰੇ ਪੜਦਾਦਿਆਂ ਨੂੰ ਆਸ਼ੀਰਵਾਦ ਸੀਗੀ ਤੇ ਉਹਨਾਂ ਦੀ ਆਸ਼ੀਰਵਾਦ ਸਾਡੇ ਜੇਠੇ ਪੁੱਤ ਤੇ ਜਾਂਦੀ ਆਈ ਹੈ ਵੀ ਜਿਹੜਾ ਖਾਨਦਾਨ ਦਾ ਜੇਠਾ ਪੁੱਤ ਹੋਏਗਾ ਜਾਂ ਸਾਡੇ ਨਾਲ ਛੋਟਾ ਹੋਏਗਾ, ਉਹ 'ਤੇ ਹੀ ਬਖਸ਼ ਉੱਠੇਗੀ, ਉਹਦਾ ਬਖਸ਼ ਕੋਈ ਨਹੀਂ ਭਰ ਸਕਦਾ। ਜੇ ਹੁਣ ਮੈਂ ਫੜਦਾ ਵਾਂ, ਮੈਂ ਕਹਾਂ ਮੇਰੇ ਤੋਂ ਛੋਟੇ ਵਾਲਾ ਭਰੇਗਾ, ਉਹ ਇੱਕ ਉਸ ਤੋਂ ਛੋਟਾ, ਅਗਰ ਉਹ ਉਹਨੂੰ ਹੀ ਹੱਥ ਪਾਏਗਾ ਤੇ ਉਹਨੂੰ ਡੰਗ ਵੱਜ ਗਈ, ਅਸੀਂ ਨਹੀਂ ਬਚਾ ਸਕਦੇ।
ਹੁਣ ਤੱਕ ਤੁਸੀਂ ਕਿੰਨੇ ਕੁ ਸੱਪਾਂ ਨੂੰ ਇਸ ਤਰ੍ਹਾਂ ਫੜ ਕੇ ਤੁਸੀਂ ਉਹਨਾਂ ਨੂੰ ਸੇਫਟੀ ਪੂਰਵਕ ਉਹਨਾਂ ਨੂੰ ਜੰਗਲਾਂ ਵਿੱਚ ਜਾਂ ਉਹਨਾਂ ਨੂੰ ਆਪਣੇ ਨਦੀ ਕਿਨਾਰੇ ਜਾਂ ਉੱਥੇ ਛੱਡ ਚੁੱਕੇ ਹੋ?
ਮੈਂ ਨਦੀ ਕਿਨਾਰੇ ਸੱਪ ਨਹੀਂ ਛੱਡਦਾ ਜੀ। ਮੈਂ ਜਾਂਦਾ ਜੰਗਲ ਵਿੱਚ ਆ, ਜੰਗਲ ਵਿੱਚ ਜਗ੍ਹਾ ਬਣਾਈ ਹੁੰਦੀ ਹੈ ਵੀ ਜਿੱਥੇ ਮੈਨੂੰ ਹਰ ਸਾਲ ਬਾਅਦ ਉੱਥੇ ਜਾ ਕੇ ਉਹਨਾਂ ਦੇ ਦਰਸ਼ਨ ਕਰਨ ਲਈ ਮੈਨੂੰ ਪਾਠ ਕਰਨਾ ਪੈਂਦਾ। ਪਾਠ ਕਰਕੇ ਜਿਹੜੇ ਵੀ ਮੈਨੂੰ ਦਰਸ਼ਨ ਦੇ ਜਾਂਦੇ ਆ, ਉਹਨਾਂ ਦੇ ਨਾਲ ਮੇਰੀ ਅੱਗੋਂ ਹੋਰ ਉਮਰ ਵੱਧਦੀ ਜਾਂਦੀ ਹੈ। ਹੁਣ ਮੈਨੂੰ ਅੱਜ 51 ਸਾਲ ਹੋ ਗਏ ਇਹਨਾਂ ਦੀ ਸੇਵਾ ਕਰਦੇ ਹੋਏ ਤੇ 51 ਸਾਲ ਵਿੱਚ ਲੱਖਾਂ ਸੱਪ ਫੜ ਚੁੱਕਾ। ਮੈਂ ਕਿਸੇ ਕੋਲੋਂ ਨਾ ਪੈਸਾ ਲੈਣਾ ਤੇ ਨਾ ਮੈਨੂੰ ਲੈਣ ਦੀ ਲੋੜ ਹੈ। ਲੱਖਾਂ ਦੇ ਮੈਂ ਝਾੜੇ ਕਰਦਾ। ਜੇ ਕਿਸੇ ਨੂੰ ਸੱਪ ਦੀ ਮਿੱਟੀ ਲੱਗ ਜੇ ਜਾਂ ਕੁਛ ਹੋ ਜੇ, ਜੇ ਮੇਰੇ ਕੋਲ ਟਾਈਮ ਨਾਲ ਕੋਈ ਬੰਦਾ ਆਉਂਦਾ, ਕੋਸ਼ਿਸ਼ ਆਪਣੇ ਵੱਲੋਂ ਪੂਰੀ ਰੱਖੀ ਹੁੰਦੀ ਹੈ ਵੀ ਹਰ ਹਾਲਤ 'ਚ ਉਹਦੀ ਜਾਨ ਵੀ ਬਚੇ।
ਜਿਸ ਤਰ੍ਹਾਂ ਤੁਸੀਂ ਸੱਪ, ਤੁਹਾਨੂੰ ਕੋਈ ਅਗਰ ਕਹਿੰਦਾ ਹੈਗਾ ਕਿ ਸਾਡੇ ਘਰ ਦੇ ਸੱਪ ਵੜ ਗਿਆ ਜਾਂ ਕੋਈ ਤੁਹਾਨੂੰ ਦੱਸਦਾ ਹੈਗਾ ਇੱਥੇ ਇੱਥੇ ਕਿਤੇ ਸੱਪ ਹੁੰਦਾ ਦਿਖਿਆ ਹੈਗਾ ਆ, ਉਹ ਤੁਹਾਨੂੰ ਫੋਨ ਕਰਦੇ ਨੇ ਤਾਂ ਤੁਸੀਂ ਉੱਥੇ ਜਾਂਦੇ ਜਾਂ ਤੁਹਾਨੂੰ ਕੁਦਰਤੀ ਪਤਾ ਲੱਗ ਜਾਂਦਾ ਹੈ?
ਕੁਦਰਤੀ ਤਾਂ ਮੈਨੂੰ ਪਤਾ, ਮਹਿਕ ਤਾਂ ਆ ਜਾਂਦੀ ਹੈ, ਖੁਸ਼ਬੂ ਆ ਜਾਂਦੀ ਹੈ। ਪੂਰੀ ਮਾਰਕੀਟ ਹੀ ਗਵਾਹ ਕਰ ਸਕਦਾ ਵੀ ਪੂਰੀ ਮੇਰੀ ਮਾਰਕੀਟ 'ਚ ਗਵਾਹੀ ਲੈ ਸਕਦੇ ਹੋ ਵੀ ਮੈਂ ਇੱਥੇ ਇੱਕ ਵਾਰੀ ਕਹਿਤਾ, ਲੈ ਵੀ ਮੈਨੂੰ ਡਿਊਟੀ ਲੱਗ ਗਈ, ਮੈਂ ਚੱਲਿਆ ਆਪਣੀ ਸੇਵਾ ਤੇ। ਮੈਨੂੰ ਤਾਂ ਪਤਾ ਲੱਗ ਗਿਆ। ਜਾਨੂੰ ਹਲੇ ਕਹਿੰਦਾ ਹੀ ਆ, ਜਾਨੂੰ ਫੋਨ ਵੱਜਦਾ, ਜਾਨੂੰ ਬੰਦੇ ਨਾਲ ਹੀ ਹਾਜ਼ਰ ਹੋ ਜਾਂਦੇ ਆ। ਵੱਧ ਤੋਂ ਵੱਧ ਹੱਦ ਮੇਰਾ 3 ਮਿੰਟ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਕਾਬੂ ਕਰ ਲਈਦਾ।
ਸੱਪਾਂ ਦੀਆਂ ਕਿੰਨੀਆਂ ਕੁ ਕਿਸਮਾਂ ਹੁੰਦੀਆਂ, ਕਿੰਨੇ ਪ੍ਰਕਾਰ ਦੀਆਂ ਕਿਸਮਾਂ ਦੇ ਸੱਪ ਹੁੰਦੇ ਨੇ?
ਸੱਪਾਂ ਦੀਆਂ ਹੀ ਕਿਸਮਾਂ ਹੈਗੀਆਂ 40, ਜਿਨ੍ਹਾਂ ਚੋਂ ਸਾਰਿਆਂ ਨਾਲੋਂ ਜ਼ਿਆਦਾ ਜ਼ਹਿਰੀਲਾ ਕੋਬਰਾ, ਉਸ ਤੋਂ ਜ਼ਹਿਰੀਲਾ ਜਲੇਬੀ, ਜਿਹਨੂੰ ਜਲੇਬੀ ਸੱਪ ਕਹਿੰਦੇ। ਉਹਨੇ ਸਿਰਫ ਸਿੱਧਾ ਨਹੀਂ ਚੱਲਣਾ, ਉਹਨੇ ਜਲੇਬੀ ਜਿਹੜਾ ਘੁੰਮ ਕੇ ਗੋਲ ਹੀ ਚੱਲਣਾ। ਉਸ ਤੋਂ ਬਾਅਦ ਹੈਗਾ ਗ੍ਰੀਨ ਹਰਾ ਸੱਪ, ਜਿਹੜਾ ਪੱਠਿਆਂ ਵਿੱਚ ਪਾਇਆ ਜਾਂਦਾ। ਪੱਠੇ ਖੜੇ ਆ, ਸੱਪ ਪੂੰਛ ਦੇ ਵੱਲ ਖੜਾ, ਉਹਨੇ ਮਾਰਨਾ ਮੱਥੇ ਦੇ ਡੰਗ। ਇੱਕ ਹੈਗਾ ਡੱਡੂ ਖਾਣਾ ਸੱਪ, ਉਹ ਤਾਂ ਹਰ ਵਕਤ ਲੋਕਾਂ ਦੇ ਆਏ ਗਏ ਘਰਾਂ ਵਿੱਚ ਵੜੇ ਹੁੰਦੇ ਆ, ਜਿਨ੍ਹਾਂ 'ਚ ਵੀ ਜ਼ਹਿਰ, ਉਹਨਾਂ 'ਚ ਵੀ ਲੈਸ ਪੂਰਾ ਹੁੰਦਾ। ਡੱਡੂ ਖਾਣੇ ਨੂੰ ਲੋਕੀ ਤਾਂ ਨਹੀਂ ਹੱਥ ਪਾਉਂਦੇ, ਉਹ ਕਹਿੰਦੇ ਛੱਡ ਪਰੇ, ਇਹਨੇ ਕੀ ਕਹਿਣਾ। ਡੱਡੂ ਖਾਦੇ ਨਾਲ ਤੇ ਤਿੰਨ ਕੁੜੀਆਂ ਮਰ ਚੁੱਕੀਆਂ ਸਾਡੇ ਮਹੱਲੇ 'ਚ। ਮਗਰ ਉਹਨਾਂ ਨੂੰ ਪਤਾ ਲੱਗਦਾ ਜਦ ਤੱਕ ਮੇਰੇ ਕੋਲ ਪਹੁੰਚਦੇ, ਜਦ ਤੱਕ ਬੱਚਾ ਕਿੰਨੀ ਕੁ, ਤੁਹਾਨੂੰ ਪਤਾ ਜਾਨ ਦਾ ਮਾਲਕ ਹੈ।
ਤੇ ਉਸ ਤੋਂ ਇਲਾਵਾ ਜੇ ਦੇਖਿਆ ਜਾਵੇ ਤੇ ਕੇਕਰਾ ਸੱਪ ਹੈ ਜੀ, ਜਿਹੜਾ ਬਿਲਕੁਲ ਕੇਕਰੇ ਦੀ ਚਾਲ ਚੱਲਦਾ, ਪੂੰਛ ਦੇ ਜ਼ਰੀਏ ਆਪਣਾ ਸ਼ਿਕਾਰ ਭਾਲਦਾ ਔਰ ਰਹਿੰਦਾ ਹੈ ਗਰਮ ਰੇਤ ਦੇ ਵਿੱਚ।
ਔਰ ਇੱਕ ਗੱਲ ਹੋਰ ਦੱਸੋ, ਆਮ ਤੌਰ ਤੇ ਅਗਰ ਕਿਸੇ ਪਰਸਨ ਨੂੰ ਅਗਰ ਸੱਪ ਕੱਟ ਜਾਂਦਾ ਹੈਗਾ ਤੇ ਉਹਦਾ ਇੱਕ ਸੌਖਾ ਜਿਹਾ ਇਲਾਜ ਕੀ ਹੈਗਾ, ਤੁਸੀਂ ਜਦੋਂ ਉਹਨਾਂ ਦੇ ਘਰੇ ਸੱਪ ਫੜਨ ਜਾਂਦੇ ਹੋ?
ਜੇ ਕਿਸੇ ਨੂੰ ਲੜ ਜਵੇ, ਜੇ ਬਾਈ ਚਾਂਸ ਮੇਰੇ ਕੋਲ ਆਪ ਟਾਈਮ ਨਾਲ ਮੈਨੂੰ ਦੱਸਿਆ ਜਾਂਦਾ, ਫਿਰ ਜਾ ਕੇ ਮੇਰੇ ਕੋਲ ਸਿਰਫ ਮੰਤਰਾਂ ਦਾ ਇਲਾਜ ਆ। ਮੰਤਰਾਂ ਨਾਲ ਮੈਂ ਸਰੀਰ 'ਚ ਦੇਖਣਾ ਵੀ ਜ਼ਹਿਰ ਕਿੱਥੇ ਫੈਲ ਰਿਹਾ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਵੀ ਜੇ ਬਾਈ ਚਾਂਸ ਕਿਸੇ ਨੂੰ ਸੱਪ ਲੜ ਜੇ, ਉਹਦਾ ਜਿਹੜੇ ਜਗ੍ਹਾ ਤੋਂ ਅੰਗ ਮੁੜਦਾ, ਉਹ ਜਗ੍ਹਾ ਦੇ ਉੱਤੇ ਕੱਪੜੇ ਨਾਲ ਜਾਂ ਰੱਸੀ ਨਾਲ ਉਹਨੂੰ ਖਿੱਚ ਕੇ ਘੁੱਟ ਕੇ, ਜਿੰਨਾ ਘੁੱਟ ਕੇ ਬੰਨ੍ਹ ਸਕਦੇ ਬੰਨ੍ਹ ਲਓ। ਉਸ ਤੋਂ ਮੈਨੂੰ ਕਾਲ ਕਰੋ, ਮੈਂ ਤੁਹਾਡੇ ਕੋਲ ਆ ਕੇ ਉਹਦੀ ਜਾਨ ਬਚਾਉਣਾ।
ਅਸੀਂ ਤੁਹਾਡੇ ਕੋਲ ਇੱਥੇ ਆਏ ਆ ਵੀ ਇੱਥੇ ਵੀ ਸਾਨੂੰ ਕਿਤੇ ਦਿਖਾਈ ਦੇ ਰਿਹਾ ਬਹੁਤ ਸਾਰੀਆਂ ਖੁੱਡਾਂ ਬਣੀਆਂ ਹੋਈਆਂ ਨੇ, ਵੀ ਇੱਥੇ ਇਹਨਾਂ ਖੁੱਡਾਂ ਦੇ ਵਿੱਚੋਂ ਵੀ ਕੋਈ ਸੱਪ ਹੈਗੇ ਨੇ? ਕੋਈ ਤੁਸੀਂ ਸਾਨੂੰ ਉਹ ਖੁੱਡਾਂ ਦਿਖਾ ਸਕਦੇ ਹੋ ਜਿੱਥੇ ਸੱਪ ਹੁੰਦੇ ਨੇ?
ਉਹ ਵੀ ਦਿਖਾਵਾਂਗੇ ਤੁਹਾਨੂੰ, ਇਹ ਵੀ ਦੱਸਾਂਗੇ ਵੀ ਕਿਸ ਵੇਲੇ ਸੱਪ ਬਾਹਰ ਆਉਂਦੇ ਆ ਉਸ ਖੁੱਡਾਂ ਵਿੱਚੋਂ, ਕਿਉਂਕਿ ਇਸ ਵੇਲੇ ਉਹਨਾਂ ਨੇ ਧਰਤੀ ਨੇ ਵੇਲ ਦੇ ਦਿੱਤੀ ਹੋਈ ਹੈ, ਉਹ ਆਪਣੇ ਘਰਾਂ ਵਿੱਚ ਜਾ ਚੁੱਕੇ ਆ। ਤੁਹਾਨੂੰ ਮੈਂ ਖੁੱਡਾ ਦਿਖਾ ਸਕਦਾ। ਮੈਂ ਪਰਸੋਂ ਪਾਠ ਕਰਨਾ, ਜੇ ਕੋਈ ਇੱਕ ਅੱਧਾ ਬਾਹਰ ਕਿਸੇ ਦੇ ਘਰੇ ਵਿੱਚ ਰਹਿ ਗਿਆ, ਮੈਨੂੰ ਪਾਠ ਤੇ ਪਤਾ ਲੱਗ ਜਾਏਗਾ ਤੇ ਜਾਨੂੰ ਉਹਨਾਂ ਨੂੰ ਨਜ਼ਰ ਆ ਜਾਏਗਾ, ਮੈਨੂੰ ਸੁਨੇਹਾ ਪਹੁੰਚ ਜਾਏਗਾ, ਤੁਹਾਨੂੰ ਮੈਂ ਉਹਦਾ ਦੇ ਸਾਕਸ਼ਾਤ ਦਰਸ਼ਨ ਵੀ ਕਰਾ ਦਾਂਗਾ।
ਹੁਣ ਇਸ ਟਾਈਮ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਕੀ ਇੱਥੇ ਵੀ ਕੁਝ ਹੈਗੇ ਨੇ, ਤੁਸੀਂ ਦੱਸ ਸਕਦੇ ਹੋ?
ਇਸ ਵੇਲੇ ਜਿਹੜੀ ਜਗ੍ਹਾ ਤੁਸੀਂ ਖੜੇ ਹੋ, ਇੱਥੇ ਜੋੜਾ ਰਹਿੰਦਾ ਸਾਡੇ ਕਾਲੇ ਨਾਗਾ ਦਾ, ਨਾਗ ਨਾਗਿਨ ਦਾ, ਜਿਹਨੂੰ ਫਨੀਅਰ ਕਹਿੰਦੇ ਆ। ਉਸ ਤੋਂ ਇਲਾਵਾ ਦੋ ਤਿੰਨ ਸੱਪ ਹੋਰ ਘੁੰਮ ਰਹੇ ਆ। ਯਾਨੀ ਕਿ ਇਸ ਜਗ੍ਹਾ ਦੇ ਅੰਦਰ ਭੋਲੇਨਾਥ ਦੀ ਇੰਨੀ ਕਿਰਪਾ ਹੈ ਵੀ ਇੱਥੇ 24 ਘੰਟੇ ਵਿੱਚ ਕੋਈ ਨਾ ਕੋਈ ਦਰਸ਼ਨ ਪਾ ਜਾਂਦਾ।
ਜੀ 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 ਹੁਣ ਇਸ ਟਾਈਮ ਤੁਸੀਂ ਉਹ ਜਗ੍ਹਾ ਦਿਖਾਓ ਜਿਨ੍ਹਾਂ ਵਿੱਚੋਂ ਸੱਪ ਆਉਂਦੇ ਜਾਂਦੇ ਨੇ।
ਪਹਿਲੇ ਤਾਂ ਮੇਰੀ ਇਹ ਤੁਸੀਂ ਬਾਥਰੂਮ ਦੀ ਫਲੈਸ਼ ਦੇਖੋ। ਆਹ ਦੇਖੋ, ਫਲੈਸ਼ ਦੇ ਬਾਹਰ ਚਾਰ ਖੁੱਡਾਂ ਬਣ ਚੁੱਕੀਆਂ ਵੱਡੀਆਂ, ਇਹਨਾਂ ਦੇ ਵਿੱਚੋਂ ਕਿਸੇ ਵਕਤ ਵੀ ਬਾਹਰ ਆ ਸਕਦਾ, ਕਿਉਂਕਿ ਲੋਕੀ ਕਹਿੰਦੇ ਆ ਵੀ ਚੂਹਿਆਂ ਨਾਲ ਖੁੱਡਾਂ ਬਹੁਤ ਪਾਉਂਦੀਆਂ, ਕਿਉਂਕਿ ਜਿਹੜਾ ਡੱਡੂ ਖਾਨੇ ਸੱਪ ਆ, ਇਸ ਵੇਲੇ ਆਹ ਖੁੱਡਾਂ ਵਿੱਚ ਬੈਠੇ ਆ।
ਇਹ ਤੁਹਾਨੂੰ ਇਹੋ ਜਿਹੀਆਂ ਖੁੱਡਾਂ ਤਾਂ ਇੱਕ ਚੂਹੇ ਵੀ ਕੱਢਦੇ ਨੇ, ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਇਹ ਸੱਪ ਦੀ ਖੁੱਡ ਹੈ ਜਾਂ ਚੂਹੇ ਦੀ ਖੁੱਡ ਹੈ?
ਕਿਉਂਕਿ ਜਿਹੜੀ ਚੂਹਾ ਖੁੱਡ ਕੱਢੇਗਾ, ਸੱਪ ਹਮੇਸ਼ਾ ਹੀ ਉਹਦੀ ਖੁੱਡ 'ਚ ਬਹੇਗਾ।
ਅੱਛਾ ਜੀ।
ਕਿਉਂਕਿ ਉਹਨਾਂ ਨੂੰ ਪਤਾ ਵੀ ਮੇਰਾ ਸ਼ਿਕਾਰ ਹੁਣ ਘੁੰਮਣ ਗਿਆ ਤੇ ਸ਼ਾਮ ਨੂੰ ਉਹਨੇ ਉੱਥੇ ਆਉਣਾ ਹੀ ਆਉਣਾ, ਇਸ ਲਈ ਉਹ ਆਪਣੇ ਸ਼ਿਕਾਰ ਦੀ ਵੇਟ ਕਰਨ ਲਈ ਅੰਦਰ ਬੈਠੇ ਆ।
ਜੀ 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 ਇਸ ਤੋਂ ਇਲਾਵਾ ਤੁਸੀਂ ਇੱਕ ਕਹਿੰਦੇ ਸੀਗੇ ਇੱਕ ਜੋੜਾ ਇੱਥੇ ਨਾਗਾਂ ਦਾ ਜੋੜਾ ਵੀ ਇੱਕ ਰਹਿੰਦਾ ਹੈਗਾ ਹੈ।
ਹਾਂਜੀ ਹਾਂਜੀ, ਉਹ ਮੇਨ ਮੇਰੀ ਖੁੱਡ ਵਾਲੀ ਹੈ ਜੀ।
ਉਹ ਕਿਹੜੀ ਇਹੋ? ਹਾਂਜੀ, ਇੱਕ ਵਾਰੀ ਅਸੀਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਇੱਕ ਉਹ ਜਗ੍ਹਾ ਜਿਹੜਾ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਉੱਥੇ ਨਾਗ ਦਾ ਜੋੜਾ ਰਹਿੰਦਾ ਹੈ ਤੇ ਆ
ਬਿਠਾ ਕੇ ਬਣਵਾਇਓ ਵੀਡੀਓ।
ਹਾਂਜੀ ਆ ਭਾਜੀ।
ਆਹ ਦੇਖੋ ਜੀ, ਇਹ ਸੱਪ ਦੀ ਵੱਡੀ ਖੁੱਡ ਹੈ ਜੀ। ਇਹਦੇ ਅੰਦਰ ਕਾਲਾ ਨਾਗ ਤੇ ਨਾਗਿਨ ਜੋੜਾ ਹੀ ਰਹਿੰਦਾ ਸਾਡਾ।
ਤੇ ਇਹਦੇ ਵਿੱਚ ਉਹ ਨਾਗ ਨਾਗਿਨ ਹੈ ਵੀ ਜਿਹੜੇ ਦੁਨੀਆ ਦੇ ਵਿੱਚ ਭੋਲੇਨਾਥ ਦੇ ਗਲ 'ਚ ਗਲ ਦਾ ਤਾਜ ਬਣੇ ਹੋਏ ਕਾਲੇ ਨਾਗਰਾਜ। ਇਹਨਾਂ ਤੋਂ ਇਲਾਵਾ ਇਹੀ ਜੋੜਾ ਮੇਰੇ ਕੋਲ, ਰਾਤ ਨੂੰ ਮੈਂ ਸੁੱਤਾ ਹੋਵਾਂ, ਜੇ ਬਾਈ ਚਾਂਸ ਬਾਹਰ ਆ ਜਾਣ ਤੇ ਮੇਰੇ ਕੋਲ ਜੋੜਾ ਆ ਕੇ ਮੇਰੇ ਨਾਲ ਪੈ ਜਾਂਦਾ।
ਇਹਨਾਂ ਦੀ ਤੁਹਾਨੂੰ ਕਿਸ ਤਰ੍ਹਾਂ ਪਹਿਚਾਣ ਹੁੰਦੀ ਹੈਗੀ ਆ ਵੀ ਇਹ ਜੋੜਾ ਹੈ ਜਾਂ ਇਹ ਸਿੰਗਲ ਹੈਗਾ?
ਕਿਉਂਕਿ ਜਿਹੜਾ ਨਾਗ ਹੁੰਦਾ ਹੈ, ਨਾਗ ਹਮੇਸ਼ਾ ਹੀ ਮੋਟਾ ਹੋਏਗਾ, ਨਾਗਿਨ ਹੁੰਦੀ ਹੈ ਪਤਲੀ। ਉਹਨਾਂ ਦੇ ਚਿਹਰਾ, ਜਿਹੜਾ ਨਾਗ ਮਾਤਾ ਦਾ ਚਿਹਰਾ ਹੈ, ਉਹ ਬਿਲਕੁਲ ਹੀ ਪਤਲਾ ਹੋਏਗਾ ਔਰ ਨਾਗ ਦਾ ਚਿਹਰਾ ਥੋੜ੍ਹਾ ਮੋਟਾ ਹੋਏਗਾ। ਉਹਨਾਂ ਦੇ ਖੋਲ੍ਹਣ ਦਾ, ਮੂੰਹ ਤੇ ਕਰਨ ਦਾ, ਜਿਹੜਾ ਦੰਦ ਦਾ ਡੰਗ ਦਾ ਉਹ ਹੈ। ਨਾਗਰਾਜ ਇੱਕ ਡੰਗ ਮਾਰਨਗੇ ਤੇ ਨਾਗ ਮਾਤਾ ਸੱਤ ਬੰਦਿਆਂ ਨੂੰ ਇੱਕ ਟਾਈਮ ਤੇ ਮਾਰੇਗੀ, ਕਿਉਂਕਿ ਨਾਗਰਾਜ ਨੂੰ ਇੱਕ ਡੰਗ ਤੋਂ ਬਾਅਦ ਅਗਲੇ ਦਿਨ ਦੰਦ ਮਿਲਣੇ ਆ। ਨਾਗ ਮਾਤਾ ਦਾ ਇੱਕ ਡੰਗ ਦੇ ਨਾਲ ਹੀ ਦੁਬਾਰਾ ਫਿਰ ਦੂਸਰੇ ਦੰਦ ਉਤਰਦੇ ਆ।
ਜੀ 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 ਜਿਸ ਤਰ੍ਹਾਂ ਤੁਸੀਂ ਕਾਫੀ ਸਮੇਂ ਤੋਂ ਤੁਸੀਂ ਦੱਸ ਰਹੇ ਹੋ, ਤੁਹਾਡੀ ਜਿਹੜੀ ਹੈਗੀ ਦਾਦੇ ਪੜਦਾਦਿਆਂ ਤੋਂ ਇਹ ਪ੍ਰਥਾ ਚੱਲਦੀ ਆ ਰਹੀ ਹੈ, ਨਾਗ ਫੜਨ ਦੀ, ਸੱਪ ਫੜਨ ਦੀ ਪ੍ਰਥਾ ਚੱਲਦੀ ਆ ਰਹੀ ਹੈ। ਤੁਹਾਡੇ ਘਰ ਦੇ ਵਿੱਚ ਵੀ ਕੋਈ ਇਹੋ ਜਿਹਾ ਪਰਸਨ ਹੈਗਾ ਤੁਹਾਡੇ ਤੋਂ ਬਾਅਦ ਦੇ ਵਿੱਚ ਜਿਹੜਾ ਇਸ ਸੱਪ ਫੜਨ ਦੀ ਰੀਤ ਨੂੰ ਅੱਗੇ ਚਲਾਏਗਾ ਜਾਂ ਉਸ ਦਾ ਟਰੀਟਮੈਂਟ ਲੋਕਾਂ ਦੇ ਘਰਾਂ ਦੇ ਵਿੱਚ ਸੱਪ ਕੱਢਣ ਦਾ ਕੰਮ ਕਰੇਗਾ?
ਹਾਂਜੀ, ਮੇਰਾ ਵੱਡਾ ਲੜਕਾ ਹੈ, ਉਹਦਾ ਨਾਮ ਕਾਰਤਿਕ ਸ਼ਰਮਾ। ਉਹ ਇਸ ਵਕਤ ਆਪਣੀ ਮਾਂ ਕੋਲ ਹੀ ਰਹਿੰਦਾ, ਕਿਉਂਕਿ ਮੈਂ 6 ਮਹੀਨੇ ਇੱਥੇ ਹੁੰਦਾ ਤੇ 6 ਮਹੀਨੇ ਘਰੇ ਹੁੰਦਾ। ਉਹਨੂੰ ਇਹੀ ਇੱਕ ਇੱਕ ਚੀਜ਼ ਕਿਹਾ ਵੀ ਬੇਟਾ ਦੇਖ, ਕਿਸੇ ਚੀਜ਼ ਨੂੰ ਮਾਰਨ ਤੋਂ ਪਹਿਲਾਂ ਉਹਦੇ ਕੋਲ ਆਪਣਾ ਲੈ। ਜੇ ਆਪਾਂ ਕਿਸੇ ਨੂੰ ਜੀਵਨ ਦਾਨ ਦੇ ਨਹੀਂ ਸਕਦੇ ਤੇ ਮਾਰਨ ਦਾ ਵੀ ਹੱਕ ਨਹੀਂ ਰੱਖਦੇ।
ਜਿਹੜੀ ਇਹ ਜਗ੍ਹਾ ਹੈਗੀ ਆ, ਇਸ ਜਗ੍ਹਾ ਵਿੱਚ ਇਸ ਟਾਈਮ ਪ੍ਰੈਜ਼ੈਂਟ ਕਿੰਨੇ ਕੁ ਸੱਪ ਹੋਣਗੇ?
ਇਸ ਟਾਈਮ ਮੇਰੀ ਜਗ੍ਹਾ ਦੇ ਵਿੱਚ ਮੇਰੇ ਕੋਲ ਸਿਰਫ ਚਾਰ ਸੱਪ ਆ ਜੀ।
ਅੱਛਾ ਜੀ।
ਮੇਰਾ ਜੋੜਾ ਮੇਰੇ ਕੋਲ ਹੈ, ਜਿਹੜਾ ਮੇਰੇ ਕੋਲ ਆ ਕੇ ਮੇਰੇ ਨਾਲ ਕਈ ਵਾਰੀ ਸੋਈ ਵੀ ਜਾਂਦਾ ਹੈ। ਤੇ ਜਿਹੜੇ ਦੋ ਸੱਪ ਬਾਹਰ ਤੋਂ ਆ ਕੇ ਅੰਦਰ ਵੜੇ ਆ, ਉਹ ਸਿਰਫ ਮੇਰੇ ਆ ਕੇ ਮੇਰੇ ਬੰਦਿਸ਼ ਹੀ ਰਹਿ ਗਏ, ਉਹ ਸਿਰਫ ਚੂਹੇ ਖਾਣੇ ਆ ਜੀ। ਘੱਟੋ ਘੱਟ ਹੈਗਾ ਇੱਕ ਨਾਗ ਹੈਗਾ 7 ਫੁੱਟ ਦਾ ਤੇ ਨਾਗਿਨ 5.5 ਫੁੱਟ ਦੀ ਹੈ, ਜਿਹੜੇ ਬਾਹਰੋਂ ਅੰਦਰ ਆ ਚੁੱਕੇ ਆ।
ਜਿਸ ਤਰ੍ਹਾਂ ਕਿ ਭਗਤ ਜੀ ਨੇ ਇਹ ਦੱਸਿਆ ਕਿ ਇੱਥੇ ਇਸ ਜਗ੍ਹਾ ਦੇ ਉੱਤੇ ਇਸ ਟਾਈਮ ਇੰਨੇ ਕੁ ਕਿਸਮ ਦੇ ਸੱਪ, ਚਾਰ ਚਾਰ ਸੱਪ ਨੇ ਇਹਨਾਂ ਦੇ ਕੋਲ ਔਰ ਇੰਨੇ ਕਿਸਮ ਦੇ ਸੱਪ ਇੱਥੇ ਹੈਗੇ ਨੇ। ਅਗਰ ਕਿਸੇ ਪਰਸਨ ਨੂੰ ਸੱਪ ਡੰਗ ਮਾਰਦਾ ਹੈ ਜਾਂ ਕਿਸੇ ਨੂੰ ਦਿਖਾਈ ਦਿੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਸੱਪ ਹੈ, ਉਹ ਇਹਨਾਂ ਨੂੰ ਕੰਟੈਕਟ ਕਰ ਸਕਦਾ ਹੈ, ਇਹਨਾਂ ਨੂੰ ਕੰਟੈਕਟ ਕਰ ਸਕਦਾ ਹੈ। ਇਹ ਵਿਧੀ ਵਿਧਾਨ ਰਾਹੀਂ ਉਹਨਾਂ ਨੂੰ ਪਕੜ ਕੇ ਜੰਗਲਾਂ ਦੇ ਵਿੱਚ ਛੱਡ ਆਉਂਦੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਭਗਤ ਜੀ ਵੀ ਤੁਸੀਂ ਸਾਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦਿੱਤੀ। ਹੁਣ ਸਾਨੂੰ ਉਹ ਦਿਖਾਓ ਵੀ ਜਿਹੜੇ ਕਿਸਮ ਦੇ ਸੱਪ ਤੁਹਾਡੇ ਕੋਲ ਫੜੇ ਹੋਏ ਨੇ। ਅਗਰ ਤੁਹਾਡੇ ਕੋਲ ਕੁਝ ਉਹਨਾਂ ਦੀ ਕੁਝ ਫੜੇ ਹੋਏ ਫਾਲਤੂ ਹੈਗੇ ਨੇ, ਤੁਸੀਂ ਉਹ ਸਾਨੂੰ ਦਿਖਾ ਸਕਦੇ ਹੋ।
ਇਸ ਵੇਲੇ ਮੇਰੇ ਕੋਲ ਕੋਈ ਸੱਪ ਨਹੀਂ ਹੈ, ਮੇਰੇ ਕੋਲ ਸਿਰਫ ਇੱਕ ਨਾਗਿਨ ਦੀ ਵੀਡੀਓ ਪਈ ਹੈ, ਉਹ ਵੀ ਮੈਂ ਡੱਬੇ ਪਾ ਕੇ ਆਪਣੇ ਕੂਲਰ ਤੇ ਰੱਖੀ ਸੀ, 2 ਦਿਨ ਪਹਿਲਾਂ ਫੜਿਆ ਸੀ ਉਹ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਰਤ ਸ਼ਰਮਾ ਜੀ, ਤੁਸੀਂ ਸੱਪਾਂ ਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿੰਨੇ ਤਰ੍ਹਾਂ ਦੇ ਸੱਪ ਹੁੰਦੇ ਨੇ, ਤੁਸੀਂ ਸੱਪਾਂ ਨੂੰ ਹੁਣ ਤੱਕ ਕਿੰਨੇ ਕੁ ਸੱਪਾਂ ਨੂੰ ਤੁਸੀਂ ਫੜ ਚੁੱਕੇ ਹੋ, ਇਸ ਟਾਈਮ ਇੱਥੇ ਕਿੰਨੇ ਕੁ ਸੱਪ ਰਹਿ ਰਹੇ ਨੇ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।